ਅੱਜ ਅਸੀਂ ਪਾਇਲ ਹਲਕੇ ਦੇ ਪਿੰਡਾਂ ਦਾ ਦੌਰਾ ਕਰ ਰਹੇ ਹਾਂ। ਇਸ ਦੌਰੇ ਦੌਰਾਨ ਬਹੁਜਨ ਸਮਾਜ ਪਾਰਟੀ ਵੱਲੋਂ ਸਾਡੇ ਪੰਜਾਬ ਦੇ ਜਨਰਲ ਸਕੱਤਰ ਡਾਕਟਰ ਜਸਪ੍ਰੀਤ ਸਿੰਘ ਬੀਜਾ ਜੀ, ਹਲਕੇ ਦੇ ਪ੍ਰਧਾਨ ਸਰਦਾਰ ਕੁਲਜਿੰਦਰ ਸਿੰਘ ਰਹਿਲ ਜੀ, ਜ਼ਿਲ੍ਹਾ ਪ੍ਰਧਾਨ ਸਰਦਾਰ ਹਰਭਜਨ ਸਿੰਘ ਦੁਲਮਾ, ਸਾਰੀ ਟੀਮ ਲੈ ਕੇ ਨਾਲ ਚੱਲੇ ਹਾਂ ਤੇ ਵੱਖ-ਵੱਖ ਪਿੰਡਾਂ ਦੇ ਦੌਰੇ ਵਿੱਚ ਅਸੀਂ ਬੇਨਤੀ ਕਰਦੇ ਫਿਰਦੇ ਹਾਂ ਕਿ ਆਓ ਰਲ ਮਿਲ ਕੇ ਆਪਾਂ ਸਾਰਿਆਂ ਨੇ ਵੱਖ-ਵੱਖ ਪਾਰਟੀਆਂ ਦਾ ਰਾਜ ਭਾਗ ਦੇਖਿਆ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਬਹੁਜਨ ਸਮਾਜ ਪਾਰਟੀ ਦਾ ਜਦ ਰਾਜ ਲਿਆਵੋਗੇ ਤਾਂ ਤੁਹਾਨੂੰ ਉਹਦੇ ਵੱਖਰੇ ਰਾਜ ਪ੍ਰਬੰਧ ਆ ਜਿਹੜੇ ਉਹ ਦੇਖਣਗੇ। ਫਿਰ ਅਸੀਂ ਤੁਹਾਨੂੰ ਸਾਰਿਆਂ ਨੂੰ ਜੋ ਪਿਛਲੇ ਸਮੇਂ ਦੇ ਵਿੱਚ ਕੁਝ ਵੀ ਨਹੀਂ ਕਿਸੇ ਨੂੰ ਮਿਲਿਆ, ਉਹ ਤੁਹਾਡੇ ਸਾਹਮਣੇ ਸਾਰਾ ਨੌਕਰੀ ਦਾ ਪ੍ਰਬੰਧ, ਸਿੱਖਿਆ ਦਾ ਵਧੀਆ ਪ੍ਰਬੰਧ, ਪੜ੍ਹਾਈ ਦਾ ਵਧੀਆ ਪ੍ਰਬੰਧ, ਸਿਹਤ ਸੇਵਾਵਾਂ ਦਾ ਵਧੀਆ ਪ੍ਰਬੰਧ ਤੇ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਵਾਂਗੇ, ਇਹ ਤੁਹਾਡੇ ਨਾਲ ਵਾਅਦਾ ਕਰਦੇ।
ਵੈਸੇ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਲੋਕਾਂ ਦੇ ਵੱਲੋਂ ਪਿੰਡ ਪਿੰਡ ਜਾ ਕੇ?
ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ ਕਿ ਸਾਡੇ ਲੋਕ ਹੁਣ ਜਾਗ ਪਏ ਨੇ। ਅੱਜ ਬਹੁਤ ਵਧੀਆ ਭੈਣਾਂ ਨਾਲ, ਬੀਬੀਆਂ ਨਾਲ, ਇੱਥੋਂ ਦੇ ਨੌਜਵਾਨ ਬਜ਼ੁਰਗਾਂ, ਬੱਚਿਆਂ ਨਾਲ ਜਦੋਂ ਸਾਹਮਣੇ ਮੀਟਿੰਗ ਹੋਈ ਹੈ ਤਾਂ ਬਹੁਤ ਖੁਸ਼ੀ ਭਰਿਆ ਮਾਹੌਲ ਹੈ ਤੇ ਵੱਧ ਤੋਂ ਵੱਧ ਸਹਿਯੋਗ ਦੇਣ ਦੀ ਸਾਡੀ ਜਿਹੜੀ ਬੇਨਤੀ ਉਹਨਾਂ ਨੇ ਪ੍ਰਵਾਨ ਕੀਤੀ ਹੈ। ਇਹ ਵੀ ਕਿਹਾ ਕਿ ਇਹਨਾਂ ਪਿੰਡਾਂ ਦੇ ਵਿੱਚ ਤੁਹਾਨੂੰ ਜਿਤਾ ਕੇ ਭੇਜਾਂ।
ਜਿਸ ਤਰ੍ਹਾਂ ਵੱਖ ਵੱਖ ਪਾਰਟੀਆਂ ਦੇ ਅ, ਵਾਅਦੇ ਕਰ ਰਹੇ ਨੇ, ਮੈਨੀਫੈਸਟੋ ਤਿਆਰ ਕੀਤੇ ਗਏ ਨੇ, ਵੱਖ ਪਾਰਟੀਆਂ ਜਿਸ ਤਰ੍ਹਾਂ ਅ, ਕਰ ਰਹੀਆਂ ਨੇ, ਜਿਸ ਤਰ੍ਹਾਂ ਬਿਜਲੀ ਬਿੱਲ ਲੈ ਲਓ ਜਾਂ ਕੁਝ ਹੋਰ ਇਸ ਤਰ੍ਹਾਂ ਸਹੂਲਤਾਂ ਦੇ ਰਹੀਆਂ ਨੇ, ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਮੈਨੀਫੈਸਟੋ ਆ ਆਪਣਾ ਪਾਰਟੀ?
ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੋਚ ਦੇ ਨਾਲ ਚੱਲਦੇ ਹਾਂ। ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਨੇ ਪਾਰਲੀਮੈਂਟ ਹਾਊਸ ਦੇ ਸਾਹਮਣੇ ਪੱਤਰਕਾਰਾਂ ਨੂੰ ਇਹ ਗੱਲ ਕਹੀ ਸੀ, ਜਦੋਂ ਉਹਨਾਂ ਨੂੰ ਪੁੱਛਿਆ ਗਿਆ ਸੀ ਸਵਾਲ ਕਿ ਚੋਣ ਮੈਨੀਫੈਸਟੋ ਤੁਹਾਡਾ ਕੀ ਹੈ, ਤਾਂ ਉਹਨਾਂ ਨੇ ਕਿਹਾ ਸੀ ਵੀ ਮੇਰਾ ਚੋਣ ਮੈਨੀਫੈਸਟੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ, ਜੋ ਕਿ ਸਾਰੇ ਇੱਕ ਤਾਂ ਨਹੀਂ ਸਾਰੇ ਸਮਾਜ ਦੀ ਗੱਲ ਕਰਦਾ ਤੇ ਸਾਰਿਆਂ ਦੀ ਭਲਾਈ ਦਾ ਕੰਮ ਕਰਦਾ। ਅਸੀਂ ਸਮਾਜਿਕ ਪਰਿਵਰਤਨ, ਆਰਥਿਕ ਮੁਕਤੀ ਦੇ ਆਧਾਰ ਤੇ ਇਹ ਚੋਣਾਂ ਜਿਹੜੇ ਲੜ ਰਹੇ।
ਤੇ ਕਿਸ ਤਰ੍ਹਾਂ ਦਾ ਹੁਣ ਮੈਸੇਜ ਆ ਤੁਹਾਡੇ ਵੱਲੋਂ, ਕਿਸ ਤਰ੍ਹਾਂ ਦੀ ਜਿਹੜੀ ਅਪੀਲ ਆ ਲੋਕਾਂ ਨੂੰ ਕੀਤੀ ਜਾਂਦੀ, ਜਿਸ ਤਰ੍ਹਾਂ ਅ, ਜਾ ਜਾ ਕੇ ਮਤਲਬ ਆਪਾਂ ਕਰ ਰਹੇ ਹਾਂ ਮੀਟਿੰਗਾਂ ਦੇ ਵਿੱਚ?
ਅਸੀਂ ਬੇਨਤੀ ਕਰਦੇ ਹਾਂ ਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਡਾਕਟਰ ਅੰਬੇਦਕਰ ਸਾਹਿਬ ਦਾ ਬਣਾਇਆ ਸੰਵਿਧਾਨ ਬਚਾਉਣਾ ਹੈ, ਤਾਂ ਸਾਨੂੰ ਸਾਰਿਆਂ ਨੂੰ ਬੀਐਸਪੀ ਨਾਲ ਜੁੜ ਜਾਣਾ ਚਾਹੀਦਾ ਤੇ ਉਹਨਾਂ ਦੇ ਉਮੀਦਵਾਰਾਂ ਨੂੰ ਹਾਥੀ ਦਾ ਬਟਨ ਦਬਾ ਕੇ ਕਾਮਯਾਬ ਕਰਨਾ ਚਾਹੀਦਾ ਤੇ ਉਹਦੇ ਨਾਲ ਜਿਹੜੇ ਬਾਕੀ ਦੇ ਸਾਰੇ ਮਸਲੇ ਨੇ, ਜਦੋਂ ਤੁਹਾਡਾ ਰਾਜ ਭਾਗ ਹੋ ਗਿਆ, ਉਹ ਸਾਰੇ ਹੱਲ ਜਾਂਦੇ, ਕਿਉਂਕਿ ਇੱਕੋ ਇੱਕ ਮਾਸਟਰ ਚਾਬੀ ਹੈ ਸਿਆਸਤ ਦੀ, ਉਹ ਜਿਹਦੇ ਕੋਲ ਰਾਜ ਭਾਗ ਹੁੰਦਾ ਜੋ ਮਰਜ਼ੀ ਕਰੇ। ਫੇਰ ਦੁਬਾਰਾ ਤੁਹਾਡੇ ਕੋਲੋਂ ਬੇਨਤੀ ਕਰਦਾ, ਤੁਹਾਡੇ ਚੈਨਲ ਦੇ ਰਾਹੀਂ ਤੁਹਾਡਾ ਧੰਨਵਾਦ ਵੀ ਕਰਦਾ ਕਿ ਤੁਸੀਂ ਇਸ ਗੱਲ ਨੂੰ ਸਾਰੇ ਪਹੁੰਚਾਵੋਗੇ। ਫੇਰ ਬੇਨਤੀ ਕਰਦਾ ਕਿ ਅਸੀਂ ਸਿੱਖਿਆ ਦਾ ਪ੍ਰਬੰਧ, ਪੜ੍ਹਾਈ ਦਾ ਪ੍ਰਬੰਧ, ਹਸਪਤਾਲਾਂ ਦਾ ਵਧੀਆ ਪ੍ਰਬੰਧ, ਬੇਰੁਜ਼ਗਾਰੀ ਦਾ ਪ੍ਰਬੰਧ, ਨਸ਼ਿਆਂ ਨੂੰ ਠੱਲ੍ਹ ਪਾਉਣਾ ਤੇ ਬੀਬੀਆਂ ਦੇ ਸਾਰੇ ਮਾਣ ਸਤਿਕਾਰ ਬਹਾਲ ਕਰਾਂਗੇ। ਇਹਨਾਂ ਗੱਲਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।
ਦੁਲਮਾ ਸਾਹਿਬ, ਕਿਸ ਤਰ੍ਹਾਂ ਤੇ ਜੋ ਅੱਜ ਦੀ ਇਸ ਮੀਟਿੰਗ ਲੈ
ਅੱਜ ਚਨਕੋਈਆਂ ਪਿੰਡ ਦੇ ਵਿੱਚ ਭਰਵਾਂ ਹੁੰਗਾਰਾ ਮਿਲਿਆ। ਸਾਡੇ ਉਮੀਦਵਾਰ ਕੁਲਵੰਤ ਸਿੰਘ ਮਹਿਤੋਂ ਜੀ, ਡਾਕਟਰ ਜਸਪ੍ਰੀਤ ਬੀਜਾ ਜੀ ਪੰਜਾਬ ਜਨਰਲ ਸੈਕਟਰੀ, ਭੁਪਿੰਦਰ ਸਿੰਘ ਡਹੇੜੀ ਜ਼ਿਲ੍ਹਾ ਇੰਚਾਰਜ ਫਤਿਹਗੜ੍ਹ ਸਾਹਿਬ, ਸਾਰੀ ਟੀਮ ਪਿੰਡ ਪਿੰਡ ਜਾ ਕੇ ਜਦੋਂ ਹਰ ਪਿੰਡ ਜਾਂਦੇ ਹਾਂ ਤਾਂ ਉੱਥੇ ਭਰਵਾਂ ਹੁੰਗਾਰਾ ਔਰ ਲੋਕ ਦੁਖੀ ਹੋਏ। ਐਤਕੀ ਬਹੁਜਨ ਸਮਾਜ ਪਾਰਟੀ ਚੋਣ ਨਿਸ਼ਾਨ ਹਾਥੀ ਵਾਲਾ ਬਟਨ ਇੱਕ ਜੂਨ ਨੂੰ ਅਮ, ਬਟਨ ਦਬਾ ਕੇ ਆਪਣੇ ਭਵਿੱਖ ਦਾ, ਆਪਣੇ ਦੇਸ਼ ਦਾ ਜਿਹੜਾ ਅਮ, ਵਾਂਗਡੋਰ ਆ, ਉਹ ਬਹੁਜਨ ਸਮਾਜ ਪਾਰਟੀ ਦੇ ਹੱਥ ਦੇਣਗੇ।
ਜਿਸ ਤਰ੍ਹਾਂ ਕਾਫੀ ਲੰਬੇ ਸਮੇਂ ਤੋਂ ਆਪਾਂ ਉਪਰਾਲੇ ਕਰ ਰਹੇ ਹਾਂ, ਗਰਾਊਂਡ ਲੈਵਲ ਤੋਂ ਲੈ ਕੇ ਚੱਲਦੇ ਹਾਂ, ਤੇ ਇਸ ਵਾਰ ਕਿਸ ਤਰ੍ਹਾਂ ਦਾ ਜਿਹੜਾ ਲੋਕਾਂ ਵੱਲੋਂ, ਜਿਸ ਤਰ੍ਹਾਂ ਪਹਿਲਾਂ ਗੱਲ ਕੀਤੀ ਹੈ ਕਿ ਲੋਕ ਕਾਫੀ ਜਾਗਰੂਕ ਹੋ ਚੁੱਕੇ ਨੇ, ਕਿਸ ਤਰ੍ਹਾਂ ਦਾ ਮਤਲਬ ਲੋਕਾਂ ਵੱਲੋਂ ਮਿਲ ਰਿਹਾ?
ਇਹ ਜਿਹੜੇ ਆਮ ਜਿਹੜੇ ਪਹਿਲਾਂ ਇੱਕ ਭੋਲੇ ਭਾਲੇ ਲੋਕ ਸੀ, ਇਹਨਾਂ ਦੀ ਵੋਟ ਨੂੰ ਲੈ ਕੇ ਲੋਕ ਲੋਕਾਂ ਨਾਲ ਉਹ ਜੋ ਵਾਅਦੇ ਕਰਦੇ ਸੀਗੇ, ਉਹ ਵਾਅਦੇ ਤੇ ਅੱਜ ਤੱਕ ਵੀ ਖਰੇ ਨਹੀਂ ਉਤਰੀਆਂ ਪਾਰਟੀਆਂ। ਤੇ ਬਹੁਜਨ ਸਮਾਜ ਪਾਰਟੀ ਇੱਕੋ ਵਾਅਦਾ ਕਰਦੀ ਆ ਕਿ ਤੁਸੀਂ ਸਾਨੂੰ ਸਰਕਾਰ ਜਿਹੜੀ ਪਾਰਲੀਮੈਂਟ ਦੇ ਵਿੱਚ ਭੇਜੋ ਅਤੇ ਭੈਣ ਕੁਮਾਰੀ ਮਾਇਆਵਤੀ ਜੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਈਏ, ਤਾਂ ਕਿ ਆਪਣੇ ਦੇਸ਼ ਦਾ ਜਿਹੜਾ ਖੁਸ਼ਹਾਲ ਬਣਾਈਏ। ਆਪਣੇ ਗਰੀਬ ਲੋਕਾਂ ਦੀ ਜਿਹੜੀ ਗੱਲ ਨਹੀਂ ਸੁਣੀ ਜਾਂਦੀ ਤਾਂ ਉਹ ਇੱਕ ਗੱਲ ਨਹੀਂ ਤੇ ਉਹਦੀ ਆਵਾਜ਼ ਬਣ ਕੇ ਹਰ ਦੇਸ਼ ਦੇ ਵਿੱਚ ਉੱਭਰੇਗੀ।
ਅ, ਹਲਕਾ ਫਤਿਹਗੜ੍ਹ ਸਾਹਿਬ ਦੇ ਇਸ ਸੈਗਮੈਂਟ ਪਾਇਲ ਦੇ ਵਿੱਚ ਡਾਕਟਰ ਜਸਪ੍ਰੀਤ ਬੀਜਾ ਜੀ ਵੱਲੋਂ ਅ, ਆਪਣੇ ਜਿਹੜੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਨੇ ਸਰਦਾਰ ਕੁਲਵੰਤ ਸਿੰਘ ਮਹਿਤੋਂ ਜੀ, ਉਹਨਾਂ ਦੀਆਂ ਰੈਲੀਆਂ ਰੱਖੀਆਂ ਆ। ਬਾਰਾਂ ਤੇਰਾਂ ਲਗਾਤਾਰ ਇਸ ਪਿੰਡ, ਇਸ ਹਲਕੇ ਦੇ ਵਿੱਚ ਅੱਜ ਰੈਲੀਆਂ ਨੇ ਔਰ ਅਸੀਂ ਲੋਕਾਂ ਦੇ ਅੱਗੇ, ਸੰਗਤਾਂ ਦੇ ਅੱਗੇ ਅਪੀਲ ਕਰਨ ਜਾ ਰਹੇ ਹਾਂ ਕਿ ਸਾਰੀਆਂ ਪਾਰਟੀਆਂ ਨੂੰ ਦੇਖ ਲਿਆ, ਬਹੁਜਨ ਸਮਾਜ ਪਾਰਟੀ ਦਾ ਇਸ ਵਾਰ ਹਲਕਾ ਫਤਿਹਗੜ੍ਹ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਜਿਤਾਇਆ ਜਾਵੇ। ਧੰਨਵਾਦ। ਜੈ ਭੀਮ, ਜੈ ਭਾਰਤ।
ਹੁੰਗਾਰਾ ਲੋਕਾਂ ਵੱਲੋਂ ਜਿੱਦਾਂ
ਬਹੁਤ ਵਧੀਆ ਹੁੰਗਾਰਾ ਆ, ਪੂਰੇ ਪੰਜਾਬ ਦੇ ਵਿੱਚ ਬਹੁਤ ਅੱਛਾ ਹੁੰਗਾਰਾ ਆ।
ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਵੱਖ ਪਾਰਟੀਆਂ ਵੀ ਮਤਲਬ ਅਲੱਗ-ਅਲੱਗ ਆਪਣੇ ਆਪਣੇ ਅ, ਚੋਣ ਫੈਸਟੀਵਲ ਚੱਲ ਰਹੇ ਨੇ, ਚੋਣ ਪ੍ਰਚਾਰ ਕਰ ਰਹੇ ਨੇ, ਤਾਂ ਕਿਸ ਤਰ੍ਹਾਂ ਦੇਖਦੇ ਹੋ ਕਿ ਆਮ ਆਦਮੀ ਪਾਰਟੀ ਅ, ਜਿਹੜੀਆਂ ਪਾਰਟੀਆਂ ਨੇ?
ਜਿਹੜੀਆਂ ਪਾਰਟੀਆਂ ਰਵਾਇਤੀ ਪਾਰਟੀਆਂ ਆਪਣਾ ਆਪਣਾ ਚੋਣ ਪ੍ਰਚਾਰ ਕਰ ਰਹੀਆਂ ਔਰ ਇਹ ਲੋਕਾਂ ਨੇ ਸਾਰਿਆਂ ਨੇ ਉਹਨਾਂ ਨੂੰ ਜਿਤਾ ਜਿਤਾ ਕੇ, ਪਰਖ ਪਰਖ ਕੇ, ਕਈ ਵਾਰੀ ਪਰਖ ਲਿਆ। ਹੁਣ ਕੋਈ ਪਰਖਣ ਦਾ ਮੌਕਾ ਨਹੀਂ ਰਹਿ ਗਿਆ। ਪਝੱਤਰ ਸਾਲ ਤੋਂ ਉੱਪਰ ਹੋ ਗਏ ਆਜ਼ਾਦੀ, ਅਜੇ ਵੀ ਲੋਕ ਆਪਣੀਆਂ ਉਹੀ ਬੁਨਿਆਦੀ ਜਿਹੜੀਆਂ ਜ਼ਰੂਰਤਾਂ ਉਹਨਾਂ ਲਈ ਤੜਫ ਰਹੇ ਨੇ। ਸੋ ਇਸ ਕਰਕੇ ਅਸੀਂ ਕਿਉਂਕਿ ਖੁਦ ਭੁਗਤ ਭੋਗੀ ਹਾਂ ਇਹਨਾਂ ਦੁੱਖਾਂ ਦੇ, ਇਹਨਾਂ ਦੁਸ਼ਵਾਰੀਆਂ ਦੇ, ਇਸ ਕਰਕੇ ਅਸੀਂ ਆਪਣਾ ਦੁੱਖ ਕਲੇਸ਼ ਖੁਦ ਹੀ ਦੂਰ ਕਰ ਸਕਦੇ ਹਾਂ। ਇਸ ਕਰਕੇ ਕੁਲਵੰਤ ਸਿੰਘ ਮਹਿਤੋਂ ਜੀ ਲਈ ਵੋਟਾਂ ਮੰਗ ਰਹੇ।
ਹਾਂਜੀ।
ਅੱਜ ਲੋਕ ਸਭਾ ਸ਼੍ਰੀ ਫ਼ਤਹਿਗੜ੍ਹ ਸਾਹਿਬ ਤੋਂ ਸਾਡੇ ਬਸਪਾ ਦੇ ਉਮੀਦਵਾਰ ਸਰਦਾਰ ਕੁਲਵੰਤ ਸਿੰਘ ਮਹਿਤੋਂ ਜੀ ਦੀ ਹਲਕਾ ਪੈਲ ਦੇ ਵਿੱਚ ਫੇਰੀ ਦੌਰਾਨ ਅੱਜ ਸਾਡੇ ਦਰਮਿਆਨ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਇੰਚਾਰਜ ਸ਼੍ਰੀ ਭਗਵਾਨ ਸਿੰਘ ਚੌਹਾਨ ਜੀ ਵਿਸ਼ੇਸ਼ ਤੌਰ ਤੇ ਆਏ ਨੇ। ਅੱਜ ਅਸੀਂ ਹਲਕਾ ਪੈਲ ਦੇ ਲੋਕਾਂ ਦੀ ਅਣਖ ਜਗਾਉਣ ਦੇ ਲਈ ਤੇ ਉਹਨਾਂ ਨੂੰ ਗੁਰੂਆਂ ਰਹਿਬਰਾਂ ਦੀ ਮੂਵਮੈਂਟ ਦੇ ਨਾਲ ਜੋੜਨ ਦੇ ਲਈ ਇਹ ਚੌਹਾਨ ਸਾਹਿਬ ਅੱਜ ਸਾਡੇ ਨਾਲ ਲੱਗ ਕੇ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ ਤੇ ਬਹੁਜਨ ਸਮਾਜ ਪਾਰਟੀ ਪੈਲ ਦੇ ਅੰਦਰੋਂ ਤੇ ਲੋਕ ਸਭਾ ਫ਼ਤਹਿਗੜ੍ਹ ਸਾਹਿਬ ਦੇ ਅੰਦਰੋਂ ਇਸ ਵਾਰ ਵੱਡਾ ਕਰਿਸ਼ਮਾ ਕਰੇਗੀ ਤੇ ਭਾਰੀ ਗਿਣਤੀ ਦੇ ਵਿੱਚ ਵੋਟਾਂ ਜਿਹੜੀਆਂ ਨੇ ਉਹ ਸਰਦਾਰ ਕੁਲਵੰਤ ਸਿੰਘ ਮਹਿਤੋਂ ਨੂੰ ਹਾਥੀ ਚੋਣ ਨਿਸ਼ਾਨ ਤੇ, ਜਿਹੜੇ ਇਸ ਹਲਕੇ ਦੇ ਗਰੀਬ ਲੋਕ ਨੇ, ਦਲਿਤ ਨੇ, ਪਛੜੇ ਨੇ ਤੇ ਛੋਟੇ ਕਿਸਾਨ ਨੇ, ਉਹ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਵੋਟਾਂ ਪਾ ਕੇ ਸਰਦਾਰ ਕੁਲਵੰਤ ਸਿੰਘ ਮਹਿਤੋਂ ਜੀ ਨੂੰ ਕਾਮਯਾਬ ਕਰਨਗੇ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਕੀ ਕਾਰਨ ਮੰਨਦੇ ਹੋ, ਕਿਹੜੀਆਂ ਕਮਜ਼ੋਰੀਆਂ ਨੇ ਆਪਣੀ ਵਿੱਚ, ਜਿਸ ਤਰ੍ਹਾਂ ਕਿ ਜਿਹੜਾ ਆਪਣਾ ਪੱਧਰ ਹੈ ਜ਼ਿਆਦਾ ਉੱਠ ਨਹੀਂ ਰਿਹਾ, ਲੋਕ ਦੂਜੀਆਂ ਪਾਰਟੀਆਂ ਨੂੰ ਜ਼ਿਆਦਾ ਹਮਾਇਤੀ ਕਰਦੇ ਨੇ, ਕਿਸ ਤਰ੍ਹਾਂ ਕੀ ਕਾਰਨ?
ਜਿਹੜੀਆਂ ਰਵਾਇਤੀ ਪਾਰਟੀਆਂ ਨੇ, ਉਹ ਚਾਹੇ ਕੋਈ ਵੀ, ਚਾਹੇ ਅਕਾਲੀ ਦਲ, ਕਾਂਗਰਸ ਜਾਂ ਆਮ ਆਦਮੀ ਪਾਰਟੀ, ਉਹ ਚੋਣਾਂ ਦੇ ਵੇਲੇ ਆਪਣੇ ਜਿਹੜੇ ਗਰੀਬ ਸਮਾਜ ਦੇ ਉੱਪਰ ਜਿਹੜਾ ਪੈਸੇ ਨਾਲ ਤਾਂ ਪੈਸੇ ਨਾਲ ਤੇ ਜਿਹੜਾ ਸਾਮ ਦਾਮ ਦੰਡ ਭੇਦ ਦੇ ਨਾਲ ਸਾਡੇ ਲੋਕਾਂ ਨੂੰ ਦਬਾਉਂਦੀਆਂ ਨੇ, ਜਿਹੜਾ ਕਿ ਪਿਛਲੇ ਕਈ ਹਜ਼ਾਰਾਂ ਸੈਂਕੜੇ ਸਾਲਾਂ ਤੋਂ ਚ ਚੱਲਦਾ ਆ ਰਿਹਾ। ਤੇ ਪਰ ਇਸ ਵਾਰ ਜਿਹੜੇ ਲੋਕ ਨੇ ਪੰਜਾਬ ਦੇ, ਇਕੱਲੀ ਮੈਂ ਲੋਕ ਸਭਾ ਦੀ ਗੱਲ ਨਹੀਂ ਕਰਦਾ, ਪੂਰੇ ਪੰਜਾਬ ਦੇ ਲੋਕ ਇਸ ਵਾਰ ਸਾਨੂੰ ਇਹ ਲੱਗ ਰਿਹਾ ਕਿ ਕਾਫੀ ਵੱਡੀ ਗਿਣਤੀ ਦੇ ਵਿੱਚ ਜਾਗਰੂਕ ਹੋ ਕੇ ਇਸ ਮੂਵਮੈਂਟ ਦੇ ਨਾਲ ਜੁੜ ਰਹੇ ਨੇ ਤੇ ਆਪ ਮੁਹਾਰੇ ਪਿੰਡਾਂ ਦੇ ਵਿੱਚ ਸਾਨੂੰ ਬੁਲਾ ਕੇ ਮੂਵਮੈਂਟ ਦੇ ਨਾਲ ਤੇ ਬਹੁਜਨ ਸਮਾਜ ਪਾਰਟੀ ਦੇ ਨਾਲ ਜੁੜ ਰਹੇ ਨੇ।